ਕਿੰਨਾ ਈਜ਼ੀ ਲੱਗਦਾ ਨਾ ਕਿਸੇ ਨੂੰ ਇਹ ਕਹਿਣਾ, ਇਹ ਮੋਟੀ ਹੈ, ਇਹ ਮੱਝ ਲੱਗਦੀ ਹੈ, ਇਹ ਆਂਟੀ ਬਣ ਗਈ ਹੈ, ਇਹ ਆਪਦੀ ਏਜ ਤੋਂ ਜ਼ਿਆਦਾ ਏਜ ਵਾਲੀ ਲੱਗਣ ਲੱਗੀ ਹੈ, ਹੈ ਨਾ? ਕਿੰਨੀ ਜਲਦੀ ਅਸੀਂ ਕਮੈਂਟ ਬਾਜੀ ਕਰ ਦਿੰਦੇ ਆ। ਉਹੀ ਜੇਕਰ ਕੋਈ ਲੂਜ਼ ਕਰ ਰਿਹਾ ਹੈ weight, ਉਹਦੇ ਤੇ ਵੀ ਆਪਾਂ ਆ ਜਾਂਦੇ ਆ, ਉਹਨੂੰ ਵੀ ਨਹੀਂ ਟਿਕਣ ਦੇਣਾ ਕਿ ਉਹ ਲੁੱਕ ਐਟ ਹਰ, ਉਹ ਰੂਹਾਨੀਅਤ ਨਹੀਂ ਰਹਿ ਗਈ, ਰੰਗ ਰੂਪ ਨਹੀਂ ਵਧੀਆ ਰਹਿ ਗਿਆ, ਉਹ ਤਾਂ ਬੰਦਾ ਬਣਨ ਲੱਗ ਗਈ ਹੈ, ਇਹ ਤਾਂ ਜਿਮ ਜਾਂਦੀ ਹੈ। ਕਿਸੇ ਪਾਸੇ ਤੁਸੀਂ ਟਿਕਣ ਦਿਆ ਕਰੋ। ਦੇਖੋ, ਤੁਹਾਨੂੰ ਨਹੀਂ ਪਤਾ ਅਗਲੇ ਬੰਦੇ ਦੀ ਕੀ ਸਟੋਰੀ ਹੈ। ਹੋ ਸਕਦਾ ਕੋਈ ਲੇਡੀ ਬਹੁਤ ਸਾਰੇ ਚੇਂਜਸ ਦੇ ਗੋ ਥਰੂ ਹੋ ਰਹੀ ਹੈ, ਕਿਸੇ ਦਾ ਪੀਸੀਓਐਸ ਹੋ ਰਿਹਾ, ਪੀਸੀਓਡੀ ਹੋ ਰਿਹਾ, ਕੋਈ ਥਾਇਰੋਇਡ ਦੇ ਇਸ਼ੂਜ਼ ਦੇ ਨਾਲ ਹੋ ਸਕਦਾ, ਕੋਈ ਪ੍ਰੈਗਨੈਂਸੀ ਦੇ ਵਿੱਚ ਹੈਗਾ। ਪਰ ਅਸੀਂ ਮੂੰਹ ਫੱਟ ਲੋਕ ਹਾਂ, ਅਸੀਂ ਜੋ ਜੀ ਆਉਂਦਾ ਹੈ ਉਹ ਅਸੀਂ ਬੋਲਾਂਗੇ ਹੀ ਬੋਲਾਂਗੇ, ਕਿਉਂਕਿ ਉਹ ਸਾਡਾ ਜਨਮ ਸਿੱਧ ਅਧਿਕਾਰ ਹੈ, ਰਾਈਟ? ਹੌਸਲਾ ਤੇ ਦੂਰ ਦੀ ਗੱਲ ਹੈ, ਤੁਸੀਂ ਲੋਕ ਅਗਲੇ ਬੰਦੇ ਨੂੰ ਮੈਂਟਲੀ ਟੌਰਚਰ ਕਰ ਰਹੇ ਹੋ, ਤੁਹਾਨੂੰ ਇਸ ਚੀਜ਼ ਦਾ ਅੰਦਾਜ਼ਾ ਤੱਕ ਨਹੀਂ ਹੈਗਾ। ਹੁਣ ਇਸ ਪੁਆਇੰਟ ਤੇ ਮੈਂ ਇਸ ਇੱਕ ਮੈਸੇਜ ਦੇਣਾ ਹੈ to all those women who are going through with a lot of stuff. ਕੋਈ ਹਾਰਮੋਨਲ ਇਸ਼ੂਜ਼ ਦੇ ਨਾਲ ਪ੍ਰੋਬਲਮ ਦੇ ਵਿੱਚ ਹੈਗਾ ਹੈ, ਕੋਈ ਪ੍ਰੈਗਨੈਂਸੀ ਕਰਕੇ weight gain ਹੋ ਰਿਹਾ, ਬਾਡੀ ਡਿਸਮੋਰਫੀਆ ਹੋ ਰਿਹਾ ਕਿਸੇ ਨੂੰ, ਲੈਟਸ ਸੇ। ਦੇਖੋ, ਕਿਸੇ ਨੇ ਆ ਕੇ ਤੁਹਾਨੂੰ ਇਹ ਨਹੀਂ ਕਹਿਣਾ, but you know what, you guys are stronger than males, ਕਿਉਂਕਿ ਮੇਲਸ ਨੇ ਕੋਈ ਮੰਥਲੀ ਪੇਨਸ ਨਹੀਂ ਝੱਲਣੀਆਂ, ਮੇਲਸ ਨੇ ਕੋਈ ਬੱਚੇ ਨੂੰ ਪੈਦਾ ਨਹੀਂ ਕਰਨਾ, ਠੀਕ ਹੈ? ਉਹਨਾਂ ਦਾ ਜਿਹੜਾ ਆ ਕੋਈ ਐਡੇ ਖਾਸ ਹਾਰਮੋਨਸ ਦੇ ਵਿੱਚ ਫਲਕਚੁਏਸ਼ਨਸ ਨਹੀਂ ਹੁੰਦੀ ਜਿੰਨੀਆਂ ਕਿ ਫੀਮੇਲਸ ਨੂੰ ਹੁੰਦੀ ਆ। ਕੱਲੀ ਫਿਜ਼ੀਕਲ ਦੀ ਗੱਲ ਨਹੀਂ ਹੁੰਦੀ, ਬਾਕੀ ਪਰਸਪੈਕਟਿਵਸ ਵੀ ਦੇਖਣੇ ਹੁੰਦੇ ਆ। ਸੋ ਬੀ ਯੋਰਸੈਲਫ। ਕਿਸੇ ਦੇ ਕਹੇ ਤੇ ਆਪਦੇ ਆਪ ਨੂੰ ਨਾ ਚੇਂਜ ਕਰੋ, ਕਿਸੇ ਦੇ ਕਹੇ ਤੇ ਆਪਦੇ ਆਪ ਨੂੰ ਅਫੈਕਟ ਨਾ ਕਰੋ। That's all I want to say.